ਜਲਾਲਾਬਾਦ ਤੋਂ ਆ ਕਿਹੜੀ ਲੋਕੇਸ਼ਨ ਤੇ ਹੈ? ਮੋਹਣਕੀ ਕੋਲੇ ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ ਜੀ। ਇਹ ਗੱਡੀ ਨੰਬਰ ਹੈ
ਵੇਟਰ ਹੈਗੇ ਨੇ ਯਾਰ, ਗੁਰੂ ਸਾਹਿਬ ਹੈਗੇ।
02 CC waiter ਨੇ ਜੀ।
ਚੱਲੇ ਜਲਾਲਾਬਾਦ।
ਜਲਾਲਾਬਾਦ ਚੱਲੇ ਸੀ ਕਿ ਆ ਰਹੇ ਸੀ?
ਚੱਲੇ ਨੇ, ਚੱਲੇ ਸੀ।
ਬਹੁਤ ਜ਼ਬਰਦਸਤ ਭਿਆਨਕ ਇੱਕ ਐਕਸੀਡੈਂਟ ਹੋਇਆ ਜੀ ਤੇ ਕਿਰਪਾ ਕਰਕੇ ਜੇ ਕੋਈ ਦੇਖ ਰਿਹਾ ਹੈ ਇਹਨਾਂ ਦਾ ਸੱਜਣ, ਐਂਬੂਲੈਂਸ ਨੂੰ ਫੋਨ ਕਰ ਦਿੱਤਾ ਗਿਆ ਜੀ, ਐਂਬੂਲੈਂਸ ਆ ਰਹੀ ਹੈ। ਤੇ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਕਿ ਇਹਨਾਂ ਦੇ ਘਰ ਜੇ ਕਿਸੇ ਨੂੰ ਪਤਾ ਲੱਗਦਾ ਹੈ ਤਾਂ ਲੱਗ ਸਕੇ ਜੀ। ਬਹੁਤ ਭਿਆਨਕ ਐਕਸੀਡੈਂਟ ਹੋ ਗਿਆ ਜੀ, ਬਹੁਤ ਭਿਆਨਕ ਐਕਸੀਡੈਂਟ ਹੋਇਆ ਜੀ ਇੱਥੇ, ਬਹੁਤ ਭਿਆਨਕ, ਬਹੁਤ ਭਿਆਨਕ ਐਕਸੀਡੈਂਟ ਹੋਇਆ ਜੀ। ਐਂਬੂਲੈਂਸ ਦਾ ਰਸਤਾ ਬਣਾ ਦਿਓ ਵੀਰੇ, ਐਂਬੂਲੈਂਸ ਦਾ ਰਸਤਾ ਕਰ ਦਿਓ। ਹਾਂ, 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 ਹਾਂ। ਐਂਬੂਲੈਂਸ ਦਾ ਰਸਤਾ ਬਣਾਓ। ਬਾਬਾ ਜੀ ਬੈਠੋ, ਆਪਾਂ ਅੱਗੇ ਗੱਡੀਆਂ ਕਰਾਈਏ। ਵੀਰ ਜੀ ਅੱਗੇ ਕਰੋ, ਐਂਬੂਲੈਂਸ ਆ ਰਹੀ ਹੈ ਵੀਰੇ, ਆਪਾਂ ਜਾਮ ਨਾ ਕਰੀਏ ਜੀ, ਜਾਮ ਨਾ ਕਰੀਏ ਵੀਰੇ, ਅੱਗੇ ਕਰ ਲਓ। ਬਾਬਾ ਜੀ ਅੱਗੇ ਕਰੋ, ਵਿੱਚ ਬਹਿ ਯਾਰ ਤੂੰ, ਵਿੱਚ ਬਹਿ, ਵਿੱਚ ਬਹਿ, ਐਂਬੂਲੈਂਸ ਆ ਗਈ, ਬੰਦੇ ਪਾਓ, ਅੱਗੇ ਕਰੋ। 20 ਤੋਂ 25 ਬੰਦੇ ਸੀ ਮੇਰੇ ਖਿਆਲ, ਸਾਰੇ ਪੂਰੇ ਹੋ ਗਏ ਮੈਨੂੰ ਲੱਗਦਾ। 20 ਤੋਂ 25, ਐਂਬੂਲੈਂਸ ਆ ਰਹੀ ਹੈ ਵੀਰੇ। ਨਹੀਂ, ਵੇਟਰ ਸੀ ਕੋਈ, ਗੁਰੂ ਸਾਹਿਬ ਤੋਂ ਆ ਰਹੇ ਸੀ ਜਲਾਲਾਬਾਦ।
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਗੁਰੂ ਹਰਸਹਾਇ ਏਰੀਆ ਦੇ ਵਿੱਚ ਇੱਕ ਬਹੁਤ ਹੀ ਦੁਖਦ ਘਟਨਾ ਹੋਈ ਹੈ। ਇੱਕ ਐਕਸੀਡੈਂਟ ਦੇ ਦੌਰਾਨ ਜਿਹੜੀ ਮਹਿੰਦਰਾ ਬੋਲੈਰੋ ਪਿਕਅਪ ਸੀਗੀ ਔਰ ਟਰੱਕ ਓਵਰਟੇਕਿੰਗ ਦੇ ਦੌਰਾਨ ਇਹਨਾਂ ਦੇ ਵਿਚਾਲੇ ਐਕਸੀਡੈਂਟ ਹੋਇਆ ਤੇ ਹੁਣੇ ਅਸੀਂ ਸਾਰੇ ਹਸਪਤਾਲ ਆਏ ਨੇ। ਸਪੌਟ ਦੇ ਵਿੱਚ ਹੁਣ SSF ਨੇ, ਜੋ ਸੜਕ ਸੁਰੱਖਿਆ ਫੋਰਸ ਹੈ, ਤੇ ਲੋਕਲ ਪੁਲਿਸ ਨੇ ਇਮੀਡੀਏਟਲੀ ਰਿਐਕਟ ਕਰਕੇ ਲੋਗੋਂ ਨੂੰ ਰੈਸਕਿਊ ਕੀਤਾ ਔਰ ਉਹਨੂੰ ਜੋ ਨੀਅਰੈਸਟ ਹਸਪਤਾਲ ਸੀਗੇ ਗੁਰੂ ਹਰਸਹਾਇ ਦਾ, ਫਰੀਦਕੋਟ ਦਾ ਤੇ ਜਲਾਲਾਬਾਦ ਹਸਪਤਾਲ ਦੇ ਵਿੱਚ ਭੇਜਿਆ। ਹੁਣੇ ਅਸੀਂ ਸਾਰੇ ਜਲਾਲਾਬਾਦ ਹਸਪਤਾਲ ਵਿੱਚ ਮੌਜੂਦ ਨੇ। ਇੱਥੇ ਸਾਡੇ ਨਾਲ SSP Fazilka ਵੀ ਹੈਗੇ, ਜਿਹੜੇ ਇਹਨਾਂ ਦੇ SMO ਸਾਹਿਬ ਹੈ ਉਹ ਵੀ ਹੈਗੇ। ਉਹ ਦੱਸਦੇ ਨੇ ਕਿ ਜਿਹੜੇ ਇੰਜਰਡ ਹੈਗੇ, ਲਗਭਗ ਸਾਡੇ 15 ਦੇ ਅਰਾਊਂਡ ਲੋਕ ਇੰਜਰਡ ਹੈ, ਜੋ ਵੱਖ-ਵੱਖ ਹਸਪਤਾਲ ਤੇ ਥਾਵਾਂ ਦੇ ਵਿੱਚ ਹੈਗੇ, ਉਹਨਾਂ ਦੀ ਸਿਚੁਏਸ਼ਨ ਸਟੇਬਲ ਹੈ। ਪਰ ਟੋਟਲ ਜਿਹੜੇ ਹੈਗੇ ਰਿਪੋਰਟਡ ਡੈਡ ਹੁਣ ਤੱਕ 9 ਹੈਗੇ, 9 ਹੈ।
ਮੈਡਮ, ਇਹ ਕਿੰਨੇ ਹੈ ਵਿੱਚ ਆਪਣੇ ਪਿਕਅਪ ਗੱਡੀ 'ਚ ਕਿਤਨੇ ਸੀ?
ਇਹ ਸਾਰਾ ਕੁਝ ਅਭੀ ਜਿਹੜੀ ਵੀ ਹਾਦਸਾ ਦੇ ਪਿੱਛੇ ਦਾ ਕਾਰਨ ਕੀ ਹੈਗਾ, ਕਿੰਨੇ ਬੰਦੇ ਗੱਡੀ 'ਚ ਸੀਗੇ, ਟਰੱਕ ਤੇ ਸੀਗੇ, ਉਹ ਸਾਰੋਂ ਦੇ FIR ਕਰਕੇ ਅਸੀਂ ਪੂਰੀ ਤਹਿ ਤੱਕ ਪੁਲਿਸ ਜਾਵੇਗੀ।
ਇਹ ਕਿੱਥੇ ਜਾ ਰਹੇ ਸੀ, ਕਿੱਥੇ ਆ ਰਹੇ ਸੀ?
ਜਿਹੜੀ ਮਹਿੰਦਰਾ ਬੋਲੈਰੋ ਪਿਕਅਪ ਹੈ, ਇਹ ਗੁਰੂ ਹਰਸਹਾਇ ਏਰੀਆ ਸੇ ਜਲਾਲਾਬਾਦ ਦੀ ਓਰ ਆ ਰਹੇ ਸੀਗੇ। ਇਹ ਕੇਟਰਿੰਗ, ਜੋ ਹੁਣ ਤੱਕ ਪਤਾ ਚੱਲਿਆ ਨੇ, ਇਹ ਕੇਟਰਿੰਗ ਕਰਨ ਵਾਸਤੇ ਇੱਕ ਸ਼ਾਦੀ ਦੇ ਵਿੱਚ ਆ ਰਹੇ ਸੀਗੇ, ਇੱਥੇ ਕਰਨ ਵਾਸਤੇ, ਕੇਟਰਿੰਗ ਕਰਨ।